ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ? ਮੇਲੇ 'ਚ ਕੋਈ ਅਮਰੂਦਾਂ ਨੂੰ ਪੁੱਛੇ ਜਾਂ ਨਾ ਪੁੱਛੇ, ਪਰ ਜਿਹੜੇ ਅਮਰੂਦ ਆ ਇਹ ਫਾਇਦੇ ਬਹੁਤ ਚੱਕੀ ਫਿਰਦੇ ਆ, ਬਹੁਤ ਗੁਣਕਾਰੀ ਹੁੰਦੇ ਆ, ਸਰੀਰ ਵਾਸਤੇ ਬਹੁਤ ਲਾਭਦਾਇਕ ਹੁੰਦੇ ਆ। ਪਰ ਆਪਣਾ ਆਮ ਤੌਰ ਤੇ ਅਮਰੂਦ ਆ ਜਿਹੜਾ ਉਹ ਕੱਚਾ ਖਾ ਲੈਂਦੇ ਆ, ਕੱਚਾ ਤੋੜ ਕੇ ਆਪਾਂ ਸਿੱਧੇ ਬੂਟੇ ਤੋਂ ਜਾਂ ਆਪਾਂ ਖਰੀਦ ਕੇ ਲੈ ਆਉਂਦੇ ਆ, ਕੱਚਾ ਖਾਂਦੇ ਆਂਗੇ। ਪਰ ਜਿਹੜੇ ਜ਼ਿਆਦਾ ਫਾਇਦੇ ਆ ਉਹ ਅਮਰੂਦ ਦੇ, ਉਹ ਹੈਗੇ ਹੈਗੇ ਭੁੰਨ ਕੇ ਖਾਣ ਦੇ। ਸੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਅਮਰੂਦ ਖਾਣ ਦੇ ਫਾਇਦੇ ਜਿਹੜੇ ਉਹ ਡਿਸਕਸ ਕਰਾਂਗੇ। ਸੋ ਜਿਹੜਾ ਅਮਰੂਦ ਖਾਣ ਦਾ ਪਹਿਲਾ ਫਾਇਦਾ ਉਹ ਹੈਗਾ ਸ਼ੂਗਰ ਨੂੰ ਨਾ ਤਾਂ ਇਹ ਘਟਣ ਦਿੰਦਾ, ਨਾ ਇਹ ਵਧਣ ਦਿੰਦਾ, ਕਿਉਂਕਿ ਆਮ ਤੌਰ ਤੇ ਆਪਣੇ ਸਰੀਰ 'ਚ ਜਿਹੜੀ ਉਹ ਸ਼ੂਗਰ ਦੀ ਮਾਤਰਾ ਜ਼ਿਆਦਾਤਰ ਤਾਂ ਵੱਧ ਹੁੰਦੀ ਆ, ਪਰ ਕਈ ਬੰਦਿਆਂ 'ਚ ਘੱਟ ਵੀ ਹੁੰਦੀ ਹੈਗੀ। ਭੁੰਨੇ ਹੋਏ ਅਮਰੂਦ 'ਚ ਹੁੰਦਾ ਹੈਗਾ ਫਾਈਬਰ। ਫਾਈਬਰ ਹੁੰਦਾ ਜਿਹੜਾ ਉਹ ਜਦੋਂ ਆਪਾਂ ਕੋਈ ਵੀ ਮਿੱਠਾ ਖਾਂਦੇ ਆ ਜਾਂ ਘੱਟ ਖਾਂਦੇ ਆ, ਜਦੋਂ ਵੀ ਆਪਣੇ ਕੋਈ ਲੈਵਲ ਉੱਤੇ ਥੱਲੇ ਹੁੰਦਾ ਸ਼ੂਗਰ ਦਾ ਆਪਣੇ ਸਰੀਰ 'ਚ, ਤਾਂ ਜਿਹੜੇ ਫਾਈਬਰ ਹੁੰਦੇ ਆ ਉਹ ਸੋਖ ਲੈਂਦੇ ਹੈਗੇ ਸ਼ੂਗਰ ਨੂੰ, ਤਾਂ ਕਰਕੇ ਆਪਣੇ ਸਰੀਰ 'ਚ ਜਿਹੜਾ ਉਹ ਸ਼ੂਗਰ ਦਾ ਲੈਵਲ ਬਰਾਬਰ ਰਹਿੰਦਾ ਗਾ, ਨਾ ਵੱਧਦਾ ਨਾ ਘਟਦਾ। ਭੁੰਨੇ ਹੋਏ ਅਮਰੂਦ ਖਾਣ ਦਾ ਦੂਜਾ ਲਾਭ ਕਬਜ਼ ਦੀ ਪ੍ਰੋਬਲਮ ਨੂੰ ਠੀਕ ਕਰ ਦਿੰਦਾ, ਕਿਉਂਕਿ ਇਹਦੇ 'ਚ ਹੁੰਦੇ ਆ ਫਾਈਬਰ। ਜਿਹੜੇ ਫਾਈਬਰ ਹੁੰਦੇ ਆ ਉਹ ਆਪਣੀ ਜਿਹੜੀ ਪਾਚਨ ਪ੍ਰਣਾਲੀ ਹੁੰਦੀ ਆ ਉਹਨੂੰ ਮਜ਼ਬੂਤ ਕਰਦੇ ਆ, ਤੇ ਆਪਣੀਆਂ ਜਿਹੜੀਆਂ ਅਮਰੂਦ ਹੁੰਦਾ ਜਿਹੜਾ ਉਹ ਆਪਣੀਆਂ ਆਂਤੜੀਆਂ ਨੂੰ ਸਾਫ਼ ਕਰ ਦਿੰਦਾ, ਤੇ ਤਾਂ ਕਰਕੇ ਜਿਹੜੀ ਉਹ ਕਬਜ਼ ਦੀ ਆਪਣੀ ਜਿਹੜੀ ਪ੍ਰੋਬਲਮ ਹੁੰਦੀ ਆ ਉਹ ਠੀਕ ਹੋ ਜਾਂਦੀ ਆ। ਨਾ ਹੀ ਅਮਰੂਦ ਖਾਣ ਨਾਲ ਆਪਾਂ ਨੂੰ ਗੈਸ ਹੁੰਦੀ ਆ, ਨਾ ਐਸਿਡਿਟੀ ਹੁੰਦੀ ਆ, ਨਾ ਬਦਹਜ਼ਮੀ ਹੁੰਦੀ ਆ। ਭੁੰਨੇ ਹੋਏ ਅਮਰੂਦ ਖਾਣ ਦਾ ਤੀਜਾ ਲਾਭ ਹੱਡੀਆਂ ਨੂੰ ਮਜ਼ਬੂਤ ਕਰਦਾ, ਕਿਉਂਕਿ ਭੁੰਨੇ ਹੋਏ ਅਮਰੂਦ 'ਚ ਹੁੰਦਾ ਗਾ ਕੈਲਸ਼ੀਅਮ ਤੇ ਫਾਸਫੋਰਸ, ਜਿਹੜੇ ਕਿ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ, ਛਾਲਾਂ ਮਾਰਨ ਲਾ ਦੂ ਆਪਾਂ ਨੂੰ। ਜਿਹੜੀ ਕੱਟ ਕੱਟ ਦੀ ਆਵਾਜ਼ ਆਉਂਦੀ ਹੁੰਦੀ ਆ ਆਪਣੀਆਂ ਹੱਡੀਆਂ 'ਚੋਂ ਐਂ, ਜਾਂ ਗੁੱਟਾਂ 'ਚੋਂ ਜਾਂ ਗੋਡਿਆਂ 'ਚੋਂ ਕੱਟ ਕੱਟ ਦੀ ਆਵਾਜ਼ ਨਹੀਂ ਆਉਂਦੀ ਹੁੰਦੀ ਜਦੋਂ ਆਪਾਂ ਬਹਿੰਦੇ ਆ ਜਾਂ ਖੜੇ ਹੁੰਦੇ ਆ, ਉਹ ਜਿਹੜੀ ਅਮਰੂਦ ਖਾਣ ਨਾਲ ਉਹ ਸਮੱਸਿਆ ਹੁੰਦੀ ਹੈ ਜਿਹੜੀ ਹੱਡੀਆਂ ਦੀ, ਉਹ ਹੋ ਜਾਂਦੀ ਹੈ ਕਿ ਸੋਲਵ। ਭੁੰਨੇ ਹੋਏ ਅਮਰੂਦ ਖਾਣ ਦਾ ਚੌਥਾ ਲਾਭ ਭਾਰ ਘਟਾਉਣ 'ਚ ਲਾਹੇਵੰਦ ਹੁੰਦਾ, ਕਿਉਂਕਿ ਅਮਰੂਦ 'ਚ ਹੁੰਦੀ ਹੈਗੀ ਘੱਟ ਕੈਲਰੀ, ਤਾਂ ਕਰਕੇ ਜਦੋਂ ਆਪਾਂ ਅਮਰੂਦ ਖਾ ਲੈਂਦੇ ਆ ਆਪਣਾ ਢਿੱਡ ਰਹਿੰਦਾ ਭਰਿਆ ਭਰਿਆ। ਜਦੋਂ ਆਪਣਾ ਢਿੱਡ ਭਰਿਆ ਭਰਿਆ ਰਹੂਗਾ ਆਪਾਂ ਨੂੰ ਭੁੱਖ ਘੱਟ ਲੱਗੂਗੀ। ਜਦੋਂ ਆਪਾਂ ਨੂੰ ਭੁੱਖ ਘੱਟ ਲੱਗੂਗੀ ਤਾਂ ਆਪਾਂ ਕੋਈ ਚੀਜ਼ ਨਹੀਂ ਖਾਵਾਂਗੇ। ਜੇ ਆਪਾਂ ਕੋਈ ਨਹੀਂ ਚੀਜ਼ ਖਾਵਾਂਗੇ ਤਾਂ ਆਪਣਾ ਭਾਰ ਕਿਵੇਂ ਵਧੂਗਾ? ਸੋ ਜਿਹੜਾ ਅਮਰੂਦ ਆ ਇਹਦੇ ਨਾਲ ਭਾਰ ਘਟਣ 'ਚ ਵੀ ਲਾਹੇਵੰਦ ਹੁੰਦਾ ਹੈ। ਭੁੰਨੇ ਹੋਏ ਅਮਰੂਦ ਖਾਣ ਦਾ ਪੰਜਵਾਂ ਲਾਭ ਦਿਲ ਲਈ ਲਾਹੇਵੰਦ ਹੁੰਦਾ, ਕਿਉਂਕਿ ਦਿਲ ਆਪਣਾ ਖੂਨ ਬਣਾਉਂਦਾ। ਸੋ ਇਹ 'ਚ ਹੁੰਦਾ ਪੋਟਾਸ਼ੀਅਮ ਤੇ ਮੈਗਨੀਸ਼ੀਅਮ, ਤਾਂ ਕਰਕੇ ਜਿਹੜਾ ਉਹ ਖੂਨ ਦਾ ਲੈਵਲ ਹੁੰਦਾ ਆਪਣੇ 'ਚ, ਨਾ ਤਾਂ ਅਮਰੂਦ ਗਾੜ੍ਹਾ ਹੋਣ ਦਿੰਦਾ, ਨਾ ਹੀ ਬਾਹਲਾ ਪਤਲਾ ਹੋਣ ਦਿੰਦਾ। ਜਿੰਨੀ ਕੁ ਆਪਣੇ ਸਰੀਰ ਨੂੰ ਲੋੜ ਹੁੰਦੀ ਹੈਗੀ ਖੂਨ ਦੀ, ਉਸ ਹਿਸਾਬ ਨਾਲ ਜਿਹੜਾ ਉਹਦਾ ਲੈਵਲ ਆ ਉਹ ਬਰਾਬਰ ਰੱਖਦਾ। ਤੇ ਜਿਹੜਾ ਆਪਣੇ ਬਲੱਡ ਪ੍ਰੈਸ਼ਰ ਨਾ ਤਾਂ ਇਹ ਵਧਣ ਦਿੰਦਾ ਨਾ ਘਟਣ ਦਿੰਦਾ, ਤੇ ਕੋਲੈਸਟਰੋਲ ਦਾ ਲੈਵਲ ਵੀ ਬਰਾਬਰ ਰੱਖਦਾ, ਨਾ ਉਹਨੂੰ ਵਧਣ ਦਿੰਦਾ ਨਾ ਘਟਣ ਦਿੰਦਾ।
ਭੁੰਨੇ ਹੋਏ ਅਮਰੂਦ ਖਾਣ ਦਾ ਛੇਵਾਂ ਲਾਭ, ਅੱਖਾਂ ਲਈ ਵਧੀਆ ਹੁੰਦਾ, ਅੱਖਾਂ ਦੀ ਰੋਸ਼ਨੀ ਨੂੰ ਤੇਜ਼ ਕਰਦਾ, ਕਿਉਂਕਿ ਅੱਜ ਕੱਲ ਆਪਾਂ ਜਿਹੜਾ ਫੋਨ ਆ ਉਹ 6 ਤੋਂ 7 ਘੰਟੇ ਜਾਂ ਕਈ 10-10 ਘੰਟੇ ਵੀ ਦੇਖਦੇ ਆ। ਸੋ ਅੱਖਾਂ ਦੀ ਰੋਸ਼ਨੀ ਨੂੰ ਮਜ਼ਬੂਤ ਕਰਦਾ, ਕਿਉਂਕਿ ਇਹਦੇ 'ਚ ਵਿਟਾਮਿਨ ਏ ਹੁੰਦਾ। ਤਾਂ ਕਰਕੇ ਆਪਾਂ ਨੂੰ ਜਿਹੜਾ ਆਪਾਂ ਕਹਿ ਦਿੰਦੇ ਹਾਂ, ਤੈਨੂੰ ਅੰਧਰਾਤਾ ਹੋਇਆ, ਤੈਨੂੰ ਆਹ ਚੀਜ਼ ਦੀਂਹਦੀ ਨਹੀਂ, ਜੇ ਅੰਧਰਾਤੇ ਦੀ ਪ੍ਰੋਬਲਮ ਆ ਤਾਂ ਅਮਰੂਦ ਖਾਣ ਨਾਲ ਉਹ ਠੀਕ ਹੁੰਦੀ ਹੈ। ਜਿਹੜੇ ਅੰਧਰਾਤਾ ਹੋਣ ਦੇ ਚਾਂਸ ਆ ਉਹ ਘਟ ਜਾਂਦੇ ਆ। ਅਮਰੂਦ ਖਾਣ ਦਾ ਸੱਤਵਾਂ ਲਾਭ, ਐਨਰਜੀ ਬੂਸਟ ਦਾ ਕੰਮ ਕਰਦਾ, ਐਨਰਜੀ ਬੂਸਟਰ ਆ ਇਹ। ਜਦੋਂ ਆਪਾਂ ਭੁੰਨੇ ਹੋਏ ਅਮਰੂਦ ਖਾਵਾਂਗੇ ਤਾਂ ਇਹਦੇ ਚ fibre, calcium, phosphorus, potassium, magnesium ਸਾਰੇ ਤੱਤ ਹੁੰਦੇ ਆ ਜਿਹੜੇ ਆਪਣੇ ਸਰੀਰ ਵਾਸਤੇ ਲਾਭਦਾਇਕ ਹੁੰਦੇ ਆ। ਤਾਂ ਕਰਕੇ ਆਪਾਂ ਨੂੰ ਐਨਰਜੀ ਦਿੰਦਾ ਗਾ ਅਮਰੂਦ। ਜਦੋਂ ਵੀ ਆਪਾਂ ਅਮਰੂਦ ਖਾਵਾਂਗੇ, ਆਪਾਂ ਨੂੰ ਛਾਲਾਂ ਮਾਰਨ ਲੱਗ ਜੂ, ਛਾਲਾਂ। ਅਮਰੂਦ ਖਾਣ ਦਾ ਅੱਠਵਾਂ ਲਾਭ, ਚਮੜੀ ਨੂੰ ਵਧੀਆ ਬਣਾਉਂਦਾ, ਆਪਣੀ ਚਮੜੀ ਤੇ ਸ਼ਾਈਨਿੰਗ ਆ ਜਾਂਦੀ ਹੈ। ਜਿਹੜੇ ਦਾਗ ਧੱਬੇ ਹੁੰਦੇ ਆ ਉਹ ਦੂਰ ਹੋ ਜਾਂਦੇ ਆ, ਕਿਉਂਕਿ ਇਹ 'ਚ ਵਿਟਾਮਿਨ ਸੀ ਹੁੰਦਾ ਜਿਹੜਾ ਆਪਣੀ ਚਮੜੀ ਵਾਸਤੇ ਬਹੁਤ ਹੀ ਵਧੀਆ ਹੁੰਦਾ। ਝੁਰੜੀਆਂ ਨਹੀਂ ਪੈਂਦੀਆਂ, ਦਾਗ ਧੱਬੇ ਨਹੀਂ ਆਉਂਦੇ, ਫਿੰਸੀਆਂ ਨਹੀਂ ਹੁੰਦੀਆਂ। ਸੋ ਇਹ ਜਿਹੜੇ ਅਮਰੂਦ ਖਾਣ ਦੇ ਲਾਭ ਸੀਗੇ। ਅਮਰੂਦ ਕੱਚਾ ਨਹੀਂ ਖਾਣਾ, ਭੁੰਨ ਕੇ ਖਾਣਾ। ਜੇ ਆਪਣੀ ਵੀਡੀਓ ਦੀ ਇਨਫੋਰਮੇਸ਼ਨ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਨਾਲ ਮਿਲਦੇ ਰਹਾਂਗੇ। ਵੀਡੀਓ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।